ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ? ਕਰਤੀ ਜੀ ਬਲੌਗ ਦੀ ਸਟਾਰਟਿੰਗ। ਅੱਜ ਸਵੇਰੇ ਸਵੇਰੇ ਚੱਲੇ ਸੀਗੇ ਦੁੱਧ ਪਾਉਣ ਤੇ ਰਾਤ ਬਈ ਮੀਂਹ ਵੀ ਪਿਆ ਵਾ ਬਹੁਤ। ਲਓ ਜੀ, ਆ ਗਏ ਆ ਬਈ ਘਰੇ ਦੁੱਧ ਪਾ ਕੇ ਤੇ ਕੋਠੇ ਤੇ ਚੜ੍ਹੇ ਜੀ। ਸਭ ਤੋਂ ਪਹਿਲਾਂ ਦਿਖਾਉਂਦੇ ਆ ਤੁਹਾਨੂੰ ਆਪਣੀ ਜਿਹੜੀ ਡੱਬੀ ਰਾਤ ਬਾਹਰ ਰਹਿ ਗਈ ਸੀ, ਉਹ ਬੈਠੀ ਆ, ਬਚ ਗਈ ਆ ਕੁੱਤੇ ਕਾਤੇ ਦੇ ਮੂੰਹ ਤੋਂ। ਕੋਠੇ ਤੇ ਚੜ੍ਹੇ ਸੀ ਪਹਿਲਾਂ ਤੇ ਮੂਹਰੇ ਬੈਠੀ ਆ। ਇਹਨੂੰ ਤਾੜਦੇ ਆ ਹੁਣ ਫੜ ਕੇ, ਉੱਡ ਨਾ ਜਾਵੇ। ਉੱਡ ਗਈ ਆ ਬਈ, ਆ ਫਿਰਦੀ ਆ। ਤੇ ਚਲੋ ਆਪਾਂ ਨਜ਼ਾਰਾ ਲਾ ਦਈਏ ਬਈ। ਰਾਤ ਮੀਂਹ ਆਇਆ ਸੀਗਾ ਤੇ ਇਹਦਾ ਕਰਕੇ ਆ ਸਿੱਟਨੇ ਪਏ ਮੂਹਰੇ ਪੱਲੀਆਂ, ਨਹੀਂ ਪਾਣੀ ਅੰਦਰ ਜਾਂਦਾ ਸੀ। ਤੇ ਚੱਕ ਦਈਏ, ਛੱਡ ਦਈਏ ਬਈ, ਆਪਾਂ ਕਬੂਤਰ ਕੱਢ ਲਈਏ ਤੇ ਕੱਢ ਕੇ ਤੁਹਾਨੂੰ ਦੱਸਦੇ ਆ ਕਿਹੜੇ ਕਿਹੜੇ ਕੱਢਦੇ ਆ ਅੱਜ। ਕਬੂਤਰ ਬਈ ਛੱਡਤੇ ਆ ਤੇ ਕਬੂਤਰ ਨਾ ਚਾਰ ਤਾਂ ਫਿਰਦੇ ਨੀਵੇਂ ਤੇ ਪੰਜ ਕਬੂਤਰ ਬਾਹਲੇ ਉੱਚੇ ਚੜ੍ਹ ਗਏ ਬਾਈ। ਪਹਿਲਾਂ ਤਾਂ ਨੀਵੇਂ ਹੀ ਉੱਡਦੇ ਸੀਗੇ, ਜਾਣੀ ਇੰਨੇ ਉੱਚੇ ਨਹੀਂ ਜਾਂਦੇ। ਅੱਜ ਬੱਦਲਾਂ ਦਾ ਕਰਕੇ ਉੱਡ ਗਏ ਪਤਾ ਨਹੀਂ, ਤੇ ਉੱਚੇ ਜ਼ਿਆਦੇ ਹੋ ਗਏ। ਆ ਫਿਰਦੇ ਤਿੰਨ ਚਾਰ ਤਾਂ ਨੀਵੇਂ ਤੇ ਦੂਜੇ ਦਿਖਾਉਣਾ ਜੇ ਦਿਖ ਗਏ ਤਾਂ ਉੱਚੇ ਤੁਹਾਨੂੰ ਕਬੂਤਰ। ਜ਼ੂਮ ਕਰਕੇ ਦਿਖਾਉਣਾ ਜੇ ਦਿਸ ਗਏ। ਖੜ੍ਹ ਜਾਓ, ਦੀਂਹਦੇ ਨਹੀਂ ਯਾਰ ਇਹ। ਉਹ ਫਿਰਦੇ ਹੁਣ ਦਿਸੇ ਬਈ, ਉਹ ਜਾਂਦਾ ਇੱਕ ਫੁੱਲ ਉੱਚਾ ਕਬੂਤਰ ਆ ਉਹ ਬਈ। ਇੱਧਰ ਬੱਚਾ ਵੀ ਬਿਠਾ ਬਿਠਾਤਾ ਬਈ ਛਤਰੀ ਤੇ, ਤੇ ਦੂਜੇ ਨੂੰ ਬਿਠਾਇਆ ਸੀ, ਉਹ ਉਹ ਬਹਿ ਗਿਆ ਜਾ ਕੇ, ਉਹ ਬੈਠ ਗਿਆ। ਉਹਨੂੰ ਵੀ ਫੜ ਕੇ ਬਹਾਉਂਦੇ ਆ ਛਤਰੀ ਤੇ। ਆ ਬੱਚਾ ਨੀਲਾ ਬਾਈ ਤੇ ਪੋਟਾ ਇਹਦਾ ਰੱਤਾ, ਦੇਖ ਲਓ। ਆ ਛੰਭ ਜੇ ਰੱਤੇ ਆ ਇਹਦੇ ਸਾਰੇ।
ਲਓ ਜੀ, ਇੱਕ ਕਬੂਤਰੀ ਆਪਣੀ ਬੈਠ ਕਾਂਤ ਵਾਲੀ ਟੂਸੇ ਵਾਲੀ, ਉਹ ਬੈਠ ਗਈ ਆ ਤੇ ਬੱਚਾ ਵੀ ਉੱਥੇ ਹੀ ਬੈਠਾ ਜੀ, ਤੇ ਦੂਜਾ ਉੱਡ ਕੇ ਹੋ ਚਲਿਆ ਗਿਆ। ਉਹਨੂੰ ਫੜਦੇ ਆ, ਇਹਨੂੰ ਬਿਠਾ ਦਈਏ ਛਤਰੀ ਤੇ, ਉਹਨੂੰ ਉਡਾ ਕੇ ਦੇਖਦੇ ਆ ਬਹਿੰਦਾ ਛਤਰੀ ਤੇ ਕਿ ਨਹੀਂ। ਉਹ ਬੈਠਾ ਬੱਚਾ ਉੱਡ ਗਿਆ ਬਈ, ਵੇਖਦੇ ਆਉਂਦਾ ਕਿ ਨਹੀਂ ਘਰੇ। ਬਿਠਾਇਆ ਤਾਂ ਦੋ ਕੁ ਦਿਨ ਹੀ ਆ। ਆਜਾ, ਉਹ ਬੈਠੀ ਜਾਂਦਾ। ਲੋ ਜੀ, ਉਹ ਬੈਠ ਗਿਆ। ਲੋ ਵੀ ਦੋ ਕਬੂਤਰ ਆਪਣੇ ਹੋਰ ਬੈਠ ਗਏ ਆ, ਕਾਲੀ ਟੋਰੀ ਕਾਲੇ ਟੂਸੇ ਵਾਲਾ ਤੇ ਢੱਡ ਡੰਡੇ ਵਾਲਾ। ਦੋਨੇ ਕਬੂਤਰ ਨਵੇਂ ਹੀ ਆ ਇਹ, ਡੇਢ ਘੰਟਾ ਉੱਡੇ ਸਿਰਫ। ਤੇ ਇੱਕ ਕਬੂਤਰੀ ਬੈਠ ਗਈ ਸੀ ਪਹਿਲਾਂ ਇਦੋਂ, ਤੇ ਬਾਕੀ ਕਬੂਤਰ ਉੱਡੀ ਜਾਂਦੇ ਆਪਣੇ। ਆ ਜਾਂਦੀ ਰੱਤੀ ਤੇ ਇੱਕ ਰੱਤਾ ਕਬੂਤਰ ਜਾਂਦਾ ਆ, ਤੇ ਦੂਜੇ ਕਬੂਤਰ ਉੱਚੇ ਆ। ਤੇ ਬੱਚਾ ਬਾਈ ਆਪਣਾ ਪਤਾ ਨਹੀਂ ਉਹ ਕੋਠੀ ਤੇ ਬੈਠ ਗਿਆ ਸੀ ਸਾਹਮਣੇ, ਤੇ ਉੱਥੇ ਤਾਂ ਹੁਣ ਹੈ ਨਹੀਂਗਾ, ਪਤਾ ਨਹੀਂ ਕਿੱਧਰ ਚਲਿਆ ਗਿਆ। ਵੇਖਦੇ ਆ, ਦੋ ਕੁ ਦਿਨ ਹੀ ਬਿਠਾਇਆ ਸੀ ਆਪਾਂ ਤਾਂ, ਪਤਾ ਨਹੀਂ ਆਊਗਾ ਕਿ ਨਹੀਂ ਆਊਗਾ। ਤੇ ਦੂਜਾ ਬੱਚਾ ਆਪਾਂ ਖੁੱਡੇ ਵਿੱਚ ਤਾੜਤਾ। ਕਬੂਤਰਾਂ ਨੂੰ ਹੁਣ ਦਾਣੇ ਆਪਾਂ ਆ ਜਾ ਜੀ, ਇੱਧਰ ਦੂਜੇ ਖੁੱਡੇ 'ਚ ਵੀ ਧਰ ਦਈਏ। ਇੱਕ ਕਬੂਤਰ ਬੈਠ ਗਿਆ ਜੀ ਆਪਣਾ ਹਰੀ ਪੂਸ ਤੇ ਕਾਲੇ ਡੰਡੇ ਵਾਲਾ, ਤੇ ਦੂਜੇ ਕਬੂਤਰ ਫਿਰਦੇ ਆ, ਪੰਜ ਕਬੂਤਰ ਫਿਰਦੇ ਆਪਣੇ, ਇੱਕ ਹੀ ਬੈਠ ਗਿਆ। ਚਲੋ ਲਾਉਨੇ ਇਹਨੂੰ। ਦੋ ਕਬੂਤਰ ਆਪਣੇ ਹੋਰ ਬੈਠ ਗਏ ਜੀ, ਰੱਤੀ ਕਬੂਤਰੀ ਦੋਨੇ ਟੂਸੇ ਕਾਲੇ ਵਾਲੀ ਤੇ ਲਾਲ ਪੂਸ ਤੇ ਕਾਲੇ ਡੰਡੇ ਵਾਲਾ ਕਬੂਤਰ। ਤੇ ਹੁਣ ਰਹਿ ਗਿਆ ਤਿੰਨ, ਤਾਂ ਡੱਬੀ ਰਹਿ ਗਈ ਹੈ ਦੋਨੇ ਟੂਸੇ ਕਾਲੇ, ਰੱਤਾ ਰਹਿ ਗਿਆ ਇੱਕ ਕਾਲੇ ਟੂਸੇ ਵਾਲਾ ਤੇ ਇੱਕ ਡੰਡੇ ਟੂਸੇ ਵਾਲੀ ਕਬੂਤਰੀ ਰਹਿ ਗਈ ਬਈ। ਤਿੰਨ ਕਬੂਤਰ ਰਹਿ ਗਏ ਉੜਦੇ।
ਇਹਨਾਂ ਨੂੰ ਲਾਹੁੰਦੇ ਆ ਥੱਲੇ ਤੇ ਲੈ ਕੇ ਚੱਲਦੇ ਆ ਥੱਲੇ ਇਹਨਾਂ ਨੂੰ। ਡੱਬੀ ਕਬੂਤਰੀ ਬਈ ਫੇਰ ਹੋ ਬੈਠ ਗਈ ਆ ਤੇ ਕਬੂਤਰ ਰਹਿ ਗਏ ਆਪਣੇ ਦੋ ਉੜਦੇ, ਰੱਤਾ ਤੇ ਡੰਡੇ ਟੂਸੇ ਵਾਲੀ। ਇੱਧਰ ਆ ਗਏ ਜੀ ਸਾਡੇ ਬਾਹਰ ਗੈਸਟ, ਖੋਲਦੇ ਆ ਬਾਹਰ, ਦੇਖਦੇ ਆ ਬਾਹਰ ਖੋਲ ਕੇ ਤੇ ਕਿਹੜਾ ਗੈਸਟ ਆਇਆ। ਓ ਮਾਈ ਗੋਡ, ਸਰਪ੍ਰਾਈਜ਼ ਹੀ ਦੇਤਾ ਤੂੰ ਤਾਂ ਬਾਹਰ ਹੈ। ਲਾ ਦਈਏ ਬਾਹਰ ਬਈ। ਆ ਗਿਆ ਕਹਿੰਦੇ ਮੁੰਡਾ ਪੜ੍ਹ ਕੇ। ਹੁਣ ਵੇਖਦੇ ਆ ਕੀ ਬੁਲਾਉਂਦਾ ਆਪਾਂ ਨੂੰ ਕਿ ਨਹੀਂ, ਆ ਕੇ ਦੇਖਦੇ ਆ। ਅੱਗੇ ਤਾਂ ਬੁਲਾਉਂਦਾ ਹੁੰਦਾ। ਇੱਧਰ ਆਪਣਾ ਰੇਹ ਰੱਖਿਆ ਪਿਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਦੱਸ ਕੀ ਰਿਹਾ ਤੇਰਾ ਸਕੂਲ, ਕਿਵੇਂ ਰਿਹਾ ਅੱਜ? ਮੁੜਕ ਮੁੜਕੀ ਹੋਇਆ ਫਿਰਦਾ, ਮੁੜਕ ਮੁੜਕੀ ਹੋਇਆ ਪਿਆ।
ਵਧੀਆ।
ਉਰੇ ਦਿਖਾਈ ਮਾੜਾ ਜਿਹਾ ਮੁੜਕਾ ਉਹਦਾ ਹੈ।
ਹੂੰ।
ਕਿੰਨਾ ਕੁ ਚਾਅ ਸਾਈਕਲ ਦਾ ਨਵੇਂ ਦਾ ਚਲਾਉਣ ਦਾ?
ਬਹੁਤ।
ਹਜੇ ਤਾਂ ਪੁੱਤ ਗਰਮੀ ਆ ਗਈ, ਜਦੋਂ ਉਦੋਂ ਪਤਾ ਲੱਗੂ ਚਾਅ ਦਾ ਤੇਰੇ ਦਾ।
ਕਿਉਂ?
ਹੈਂ, ਆ ਕੱਛਾਂ ਕੁੱਛਾਂ ਮੁੜ ਕੇ ਨਾ ਕਿਵੇਂ ਭਰੀਆਂ ਵੇਖ, ਗਿੱਲਾ ਕਰੀ ਫਿਰਦਾ ਸਾਰਾ ਹੀ।
ਚਲੋ ਆ ਜਾਓ ਫਿਰ ਅਸੀਂ ਛੱਡੀਏ।
ਏਸੀ ਵਾਲੀ ਹਜੇ ਰੁੱਤ ਹੀ ਨਹੀਂ, ਹਜੇ ਨਾ ਲਾਈਟ ਆ। ਹੋਰ ਫਿਰ ਕਿਵੇਂ ਰਹੀ ਪੜ੍ਹਾਈ?
ਵਧੀਆ।
ਕੀ ਦਿੱਤਾ ਵਰਕ ਵੁਰਕ ਅੱਜ?
ਵਰਕ ਤਾਂ ਸਿਰਫ ਦੋ ਮਿਲੇ ਆ, ਕੰਪਿਊਟਰ ਦਾ ਤੇ ਹਿੰਦੀ ਦਾ।
ਬਸ ਬਸ ਵੀ ਬਾਅਦ ਚ
ਤੇ ਲਿਖਣ ਵਾਲਾ ਕੰਮ ਹੀ ਇੱਕ ਰਹਿੰਦਾ।
ਫੇਰ
ਫੇਰ ਕੀ।
ਕਿ ਪੰਜਾਂ ਮਿੰਟਾਂ ਦਾ ਕੰਮ ਆਪਣਾ, ਉਦੋਂ ਬਾਅਦ ਖੇਡਣ ਤੇ ਨਾ।
ਹੂੰ। ਕ੍ਰਿਕਟ।
ਹੂੰ ਕੀ ਖੇਡਣਾ?
ਹੂੰ। ਕ੍ਰਿਕਟ।
ਉਹ ਕੀ ਹੁੰਦਾ ਕ੍ਰਿਕਟ?
ਕਰੈਕਟ ਤੇ ਵਾਲੀਬਾਲ।
ਅੱਛਾ ਚੱਲ ਜਾ ਕੱਪੜੇ ਕੱਪੜੇ ਬਦਲ ਲਓ। ਡੱਬੀ ਕਬੂਤਰੀ ਬਈ ਆ ਗਈ ਆਪਣੀ ਸਿੱਧੀ ਛਤਰੀ ਤੇ, ਤੇ ਲਾਹੁੰਦੇ ਇਹਨੂੰ ਤਾੜਦੇ ਆ ਅੰਦਰ। ਤੇ ਇੱਧਰ ਇੱਕ ਹੋਰ ਕਬੂਤਰੀ ਆਈ ਬੈਠੀ ਆ। ਇਹ ਕਬੂਤਰੀ ਦਿੱਤੀ ਹੋਈ ਸੀ ਬਈ ਕਿਸੇ ਨੂੰ, ਉੱਥੋਂ ਉੱਡ ਕੇ ਆ ਗਈ ਆ ਤੇ ਉਹਨੂੰ ਵੀ ਇਹ ਫੜ ਕੇ ਵਾਪਸ ਕਰਾਂਗੇ। ਆਪਣੀ ਲਾਲ ਚੀਨੀ ਵੀ ਬੈਠ ਗਈ ਵੀ ਡੰਡੇ ਟੂਸੇ ਵਾਲੀ, ਤੇ ਇਹਨੂੰ ਵੀ ਲਾਹੁੰਦੇ ਥੱਲੇ। ਤੇ ਕੱਲਾ ਰੱਤਾ ਰਹਿ ਗਿਆ ਬਈ ਕਬੂਤਰ, ਆ ਜਾਂਦਾ ਉਹ ਵੀ। ਆ ਫਿਰਦਾ ਕਬੂਤਰ ਰੱਤਾ ਕੱਲਾ। ਲਓ ਜੀ ਸ਼ਾਮ ਦਾ ਟਾਈਮ ਹੋ ਗਿਆ ਤੇ ਬੱਚੇ ਨੂੰ ਫੇਰ ਆਪਾਂ ਪਾਤਾ ਜਾਲ ਦੇ ਵਿੱਚ। ਤੇ ਦੂਜਾ ਜਿਹੜਾ ਬੱਚਾ ਸੀਗਾ ਚਿੱਟਾ ਬਾਈ, ਉਹ ਹਜੇ ਘਰੇ ਨਹੀਂ ਆਇਆ, ਪਤਾ ਨਹੀਂ ਕਿੱਧਰ ਨੂੰ ਉੱਡ ਗਿਆ। ਤੇ ਆਪਣਾ ਰੱਤਾ ਕਬੂਤਰ ਬਾਈ ਉੱਡੀ ਜਾਂਦਾ, ਆ ਜਾਂਦਾ।
ਦੇਖਦੇ ਆਂ ਅੱਜ ਕਿੰਨੇ ਵਜੇ ਤੱਕ ਉੱਡਦਾ। ਇੱਧਰ ਬਾਹਰ 'ਚ ਖੇਡਣ ਲੱਗ ਗਏ ਵੀ ਕ੍ਰਿਕਟ। ਉਹ ਜਵਾਕ ਦੀ ਬੈਟਿੰਗ ਆ, ਇੱਕ ਇੱਧਰ ਖੜਾ ਤੇ ਆਪਾਂ ਵੀ ਫੀਲਡਿੰਗ ਤੇ ਖੜੇ ਆ। ਆਪਣੀ ਵਾਰੀ ਜਮਾਂ ਲਾਸਟ ਤੇ ਆਊਗੀ। ਤੇ ਇੱਕ ਆਊਟ ਹੋ ਗਿਆ ਉਹ, ਦੂਜੀ ਉਹਦੀ ਆ, ਤੀਜੀ ਉਹਦੀ ਆ, ਚਾਰ ਤੇ ਇਹਦੀ ਆ ਤੇ ਪੰਜ ਤੇ ਮੇਰੀ ਆ। ਇਹ ਆਊਟ ਹੋ ਚੁੱਕਿਆ। ਬੱਤੀ ਹੋ ਗਈ। ਕਿੰਨੇ ਦਾ ਗਿਆ ਜਾ ਕੇ ਤੇਰੇ?
ਚੱਕ।
ਛਤਰੀ ਤੇ ਬਾਈ ਬੰਨ ਲਈ ਆ ਕਬੂਤਰੀ ਆਪਾਂ ਤੇ ਬਹਾਉਨੇ ਆ ਕਬੂਤਰ ਨੂੰ। ਆ ਆਉਂਦਾ, ਭੜਕਾ ਕੇ ਬਹਾਉਨੇ ਆ ਇਹਨੂੰ ਤੇ ਜਦੋਂ ਬਹਿ ਗਿਆ ਫੇਰ ਤੁਹਾਡੇ ਨਾਲ ਕਰਦੇ ਆ ਗੱਲ। ਤੇ ਛੇ ਪੰਤਾਲੀ ਹੋ ਗਏ ਬਾਈ। ਹੁਣ ਆਉਂਦਾ ਛਤਰੀ ਬੰਨੀ ਤੇ ਕਬੂਤਰੀ ਬੰਨੀ ਤੇ ਹੁਣ ਆਉਂਦਾ ਥੱਲੇ ਨੂੰ ਕਬੂਤਰ ਬਈ। ਆ ਫਿਰਦਾ ਤੇ ਸਾਢੇ ਸੱਤ ਦਾ ਟਾਈਮ ਹੋ ਗਿਆ। ਕੇਰਾਂ ਬਹਿਣ ਆ ਗਿਆ ਜੀ, ਫੇਰ ਉੱਚਾ ਚੜ ਗਿਆ, ਆ ਜਾਂਦਾ। ਤੇ ਛਤਰੀ ਭੜਕਾਈ ਜਾਂਦੇ ਆ, ਬਹੁਤ ਟਾਈਮ ਹੋ ਗਿਆ। ਉਹ ਲੰਘ ਗਿਆ ਪਿੰਡ ਵੱਲ ਨੂੰ। ਦੇਖਦੇ ਆ ਕਿੰਨੇ ਕੁ ਵਜੇ ਬਹਿੰਦਾ ਅੱਜ, ਭੜਕਾਈ ਜਾਂਦੇ ਆ ਛਤਰੀ। ਕਬੂਤਰ ਬੈਠ ਗਿਆ ਜੀ ਆਪਣਾ ਸੱਤ ਪੈਂਤੀ ਤੇ। ਤੇ ਧਰਦੇ ਇਹਨੂੰ ਹੁਣ ਪਾਣੀ ਪੂਣੀ ਪੰਜਾਂ ਕੁ ਮਿੰਟਾਂ ਤੱਕ ਧਰ ਦਾਂਗੇ। ਖੁੱਡਿਆਂ ਦੇ ਵਿੱਚੋਂ ਕੱਢ ਕੇ ਬਈ ਕੁੱਜੇ ਆਪਾਂ ਬਾਹਰ।
ਕੱਢਤੇ ਆ ਜੀ ਕੁੱਜੇ ਬਾਹਰ ਦੋਨੇ ਖੁੱਡਿਆਂ ਦੇ। ਕਬੂਤਰ ਦਾ ਕਰਦੇ ਆ ਵੀ ਪਾਣੀ ਚੈੱਕ ਖਿੱਚ ਗਿਆ ਕਿ ਨਹੀਂ। ਕਰੀ ਮੁੰਡਿਆ ਚੈੱਕ ਕਿਵੇਂ ਕਰਦਾ ਆਉਂਦਾ ਕਰਨ ਚੈੱਕ
ਖਲੋਣਾ ਜਿਹਾ ਹੀ ਆ।
ਹੈ?
ਐ ਕੋ ਪਾਣੀ ਜਿਹੀ ਦੀ ਆਵਾਜ਼ ਤਾਂ ਆਉਂਦੀ ਨਹੀਂ।
ਹਲਾਈ ਨਾ ਜਾਏ, ਉਰੇ ਨੂੰ ਕਰ। ਖਿੱਚ ਗਿਆ ਲੈ। ਧਰ ਦੇ ਉਹਨੂੰ ਬਦਾਮ ਬਦੂਮ, ਛੱਡ ਦੇ ਇਹਨੂੰ ਪਿੰਜਰੇ 'ਚ। ਲੋ ਜੀ, ਧਰ ਦੇ ਕਬੂਤਰ ਨੂੰ ਬਦਾਮ ਆਪਾਂ, ਧਰ ਦੇ ਪੁੱਤ। ਚਾਨਣ ਕਰਦੇ ਮਾੜਾ ਜਿਹਾ, ਫੇਰ ਖਾਊ, ਨਹੀਂ ਦਿਸਣੇ ਨਹੀਂ। ਕਬੂਤਰ ਬਦਾਮ ਖਵਾ ਕੇ ਬਈ ਛੱਡਤਾ ਖੁੱਡੇ 'ਚ ਤੇ ਕਰਨ ਲੱਗੇ ਆ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਜੀ ਅੱਜ ਦਾ ਬਲੌਗ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਆ ਬਈ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰੇ ਭਰਾਵਾਂ ਦਾ ਧੰਨਵਾਦ ਬਈ ਵੀਡੀਓ ਵੇਖਣ ਲਈ।